ਆਮ ਬੈਂਕ ਵਾਲੀ ਐਫਡੀ ਦੀ ਰਿਟਰਨ ਹੁੰਦੀ ਹੈ 6.5% ਔਰ ਜਿਹੜੀ ਐਫਡੀ ਤੁਹਾਨੂੰ ਮੈਂ ਦੱਸਣੀ ਹੈ ਅੱਜ, ਉਹਦੀ ਰਿਟਰਨ ਤੁਹਾਨੂੰ ਮਿਲਣੀ ਹੈ 14% ਔਰ ਕਈ ਕੇਸਾਂ 'ਚ ਤਾਂ ਤੁਹਾਨੂੰ 17-18% ਸਾਲ ਦੀ ਰਿਟਰਨ ਮਿਲੂਗੀ। ਔਰ ਇਹਦੇ 'ਚ ਪੈਸੇ ਡੁੱਬਣ ਦਾ ਵੀ ਕੋਈ ਖਤਰਾ ਨਹੀਂ ਹੁੰਦਾ, ਨਾ ਹੀ ਤੁਹਾਡਾ ਪੈਸਾ ਜਿਹੜਾ ਹੈਗਾ ਉਹ ਲੰਬੇ ਸਮੇਂ ਤੱਕ ਬਲੌਕ ਰਹੂਗਾ। ਬਹੁਤ ਸਾਰੇ ਸਵਾਲ ਕਿ ਕਿਸ ਤਰੀਕੇ ਦੀ ਐਫਡੀ ਹੈ, ਕਿਵੇਂ ਹੋਊਗੀ, ਸਾਰੇ ਸਵਾਲਾਂ ਦੇ ਜਵਾਬ, ਇਹਦਾ ਮਕੈਨਿਜ਼ਮ ਕੀ ਹੁੰਦਾ, ਕੀ ਇਹ ਸਰਕਾਰੀ ਮਾਨਤਾ ਪ੍ਰਾਪਤ ਹੈਗੀ ਹੈ ਕਿ ਨਹੀਂ, ਗਵਰਨਮੈਂਟ ਇਹਨੂੰ ਸਪੋਰਟ ਕਰਦੀ ਹੈ ਕਿ ਇਹ ਸਿਰਫ ਆਪ ਹੀ ਕੰਪਨੀਆਂ ਚਲਾ ਰਹੀਆਂ ਨੇ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਮੈਂ ਤੁਹਾਨੂੰ ਦਊਂਗਾ। P2P FD ਦੀ ਮੈਂ ਤੁਹਾਡੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰ ਰਿਹਾ। ਪੀਅਰ ਟੂ ਪੀਅਰ ਲੈਂਡਿੰਗ ਇਹਨੂੰ ਆਪਾਂ ਕਹਿੰਦੇ ਹਾਂ। ਇਸ ਤੋਂ ਪਹਿਲਾਂ ਇੱਕ ਦੋ ਲਾਈਵ ਸੈਸ਼ਨ 'ਚ ਔਰ ਇੱਕ ਦੋ ਸ਼ਾਰਟ ਵੀਡੀਓਜ਼ 'ਚ ਮੈਂ ਇਹਦੀ ਗੱਲ ਕੀਤੀ ਸੀ। ਕਾਫੀ ਅੱਛਾ ਰਿਸਪੌਂਸ ਵੀ ਇੱਕ ਤਾਂ ਮੈਨੂੰ ਮਿਲਿਆ, ਤੁਹਾਡੇ ਚੋਂ 7-8 ਜਣਿਆਂ ਨੇ ਕਰਵਾ ਵੀ ਲਈ ਹੈ। ਔਰ ਫਿਰ ਬਹੁਤ ਸਾਰੇ ਮੇਰੇ ਮਿੱਤਰਾਂ ਨੇ ਮੈਨੂੰ ਕਿਹਾ ਵੀ ਇਹਦੇ ਤੇ ਡਿਟੇਲ ਵੀਡੀਓ ਬਣਾਓ ਕਿਉਂਕਿ ਅਸੀਂ ਇਹਦੀ ਮਕੈਨਿਜ਼ਮ ਸਮਝਣਾ ਚਾਹੁੰਦੇ ਹਾਂ। ਇਹ ਵੀਡੀਓ ਦਾ ਮੇਨ ਪਰਪਸ ਜਿਹੜਾ ਹੈਗਾ ਤੁਹਾਨੂੰ ਮੈਂ ਮਕੈਨਿਜ਼ਮ ਸਮਝਾਉਣ ਦਾ ਹੀ ਹੈ। ਪੀਅਰ ਟੂ ਪੀਅਰ ਲੈਂਡਿੰਗ, ਇਹ RBI ਨੇ ਇੱਕ ਸਿਸਟਮ, ਮਤਲਬ ਜਿਹੜਾ ਹੈਗਾ ਨਾਨ ਬੈਂਕਿੰਗ ਫਰਮਸ ਨੂੰ, ਛੋਟੀਆਂ ਕੰਪਨੀਆਂ ਨੂੰ ਪੀਅਰ ਟੂ ਪੀਅਰ ਲੈਂਡਿੰਗ ਦੇ ਲਾਇਸੈਂਸ ਦੇਣੇ ਸ਼ੁਰੂ ਕੀਤੇ ਸੀ 2015-16 ਚ, ਠੀਕ ਹੈ। ਤਾਂ 10 ਸਾਲ ਤੋਂ ਬਹੁਤ ਸਾਰੀਆਂ ਕੰਪਨੀਆਂ ਪੁਰਾਣੀਆਂ ਇਹ ਕੰਮ ਕਰ ਰਹੀਆਂ ਨੇ। ਤਾਂ ਇਹ ਐਕਚੁਅਲੀ 'ਚ ਜਿਹੜਾ ਇੱਕ ਬੰਦਾ ਬੈਂਕ ਨੂੰ ਐਫਡੀ ਕਰਵਾਉਂਦਾ, ਤਾਂ ਪਹਿਲਾਂ ਐਫਡੀ ਦੀ ਪ੍ਰੋਸੈਸ ਕੀ ਹੁੰਦੀ ਹੈ ਉਹਨੂੰ ਸਮਝਦੇ ਹਾਂ। ਤਾਂ ਇੱਕ ਬੰਦਾ ਬੈਂਕ ਨੂੰ ਆਪਣੇ ਪੈਸੇ ਦਿੰਦਾ ਔਰ ਉਹਦੀ ਐਫਡੀ ਕਰਾ ਦਿੰਦਾ। ਐਫਡੀ ਯਾਨੀ ਕਿ ਫਿਕਸਡ ਡਿਪੋਜ਼ਿਟ। ਬੈਂਕ ਕੋਲੋਂ ਲੱਖ ਰੁਪਏ ਦੀ ਐਫਡੀ ਕਰਵਾ ਲਈ, ਬੈਂਕ ਸਾਡਾ ਲੱਖ ਰੁਪਈਆ ਲਊਗਾ, ਸਾਨੂੰ ਉਹਦੇ ਤੇ 6.5, 7, 5.75, 5.5 ਜੋ ਵੀ ਇੰਟਰਸਟ ਰੇਟ ਹੋਊਗਾ ਓਨਾ ਵਿਆਜ ਸਾਨੂੰ ਦਊਗਾ ਔਰ ਉਹੀ ਸਾਡੇ ਪੈਸੇ ਨੂੰ ਅੱਗੇ ਕਿਸੇ ਨੂੰ ਹੋਮ ਲੋਨ ਦੇ ਦਊਗਾ 9.5% ਤੇ, ਕਿਸੇ ਨੂੰ ਕਾਰ ਲੋਨ ਦੇ ਦਊਗਾ 10% ਤੇ, 9% ਤੇ, ਕਿਸੇ ਨੂੰ ਪਰਸਨਲ ਲੋਨ ਦੇ ਦਊਗਾ 14, 15, 16% ਤੇ ਔਰ ਕਈ ਵਾਰੀ ਤਾਂ ਹੋਰ ਤਰ੍ਹਾਂ ਦੇ ਕੋਈ ਅਨਸਿਕਿਉਰਡ ਲੋਨ ਹੁੰਦੇ ਜਿਹੜੇ 17, 18% ਤੇ ਬੈਂਕ ਦਿੰਦਾ ਔਰ ਕ੍ਰੈਡਿਟ ਕਾਰਡ ਦਾ ਵੀ ਲੋਨ ਦਿੰਦਾ ਤਾਂ ਉਹਦੀ ਤਾਂ 40, 45% ਜਿਹੜੀ ਉਹ ਕਿਸ਼ਤ ਬਣ ਜਾਂਦੀ ਹੈ, ਠੀਕ ਹੈ। ਪਰ ਸਾਨੂੰ ਬੈਂਕ ਨੇ ਦੇਣਾ 6, 6.5%। RBI ਕੀ ਕਹਿੰਦਾ, ਔਰ ਕਿਉਂਕਿ ਬਹੁਤ ਸਾਰੇ ਬੰਦਿਆਂ ਨੂੰ ਬੈਂਕ ਵਾਲੇ ਲੋਨ ਦਿੰਦੇ ਹੀ ਨਹੀਂ, ਤਾਂ ਫਿਰ ਇੰਡੀਆ 'ਚ ਜਿਹੜਾ ਗ੍ਰੇ ਮਾਰਕੀਟ ਚੱਲਦੀ ਆ, ਆੜ੍ਹਤੀਆ ਸਿਸਟਮ ਜਾਂ ਫਾਈਨੈਂਸ ਜਿਹੜੀਆਂ ਦੁਕਾਨਾਂ ਖੋਲ੍ਹ ਕੇ ਲੋਕ ਬੈਠੇ ਆ, ਜਿੱਥੇ ਉਹ 10, 20 ਹਜ਼ਾਰ, 50 ਹਜ਼ਾਰ ਤੱਕ, ਲੱਖ ਤੱਕ ਫਾਈਨੈਂਸ ਕਰਦੇ ਆ, ਕਿਸੇ ਨੂੰ ਮੌਕੇ ਤੇ ਲੋੜ ਪੈ ਗਈ, ਔਰ ਜਿਹਦੇ 2-3 ਰੁਪਈਏ, 4 ਰੁਪਈਏ ਮਤਲਬ ਸੈਂਕੜਾ ਦੇ ਹਿਸਾਬ ਨਾਲ ਵਿਆਜ ਲੈਂਦੇ ਆ, ਤਾਂ ਉਹਨਾਂ ਨੂੰ ਫੇਲ ਕਰਨ ਵਾਸਤੇ, ਉਹਨਾਂ ਦੀ ਮਾਰਕੀਟ ਤੋੜਨ ਵਾਸਤੇ ਉਹਨਾਂ ਨੇ ਪੀਅਰ ਟੂ ਪੀਅਰ ਲੈਂਡਿੰਗ ਨੂੰ ਮਤਲਬ ਇੱਕ ਤਰੀਕੇ ਨਾਲ ਚਲਾਇਆ, ਸਿਸਟਮ ਚਲਾਇਆ, ਜਿਹਦੇ 'ਚ ਸਾਰਾ ਕੁਝ ਡਿਜੀਟਲਾਈਜ਼ ਹੋ ਜਾਊਗਾ, ਥੋੜ੍ਹਾ ਸਿਕਿਉਰਿਟੀ ਵੀ ਹੋ ਜਾਊਗੀ, ਦੋਵੇਂ ਪਾਰਟੀਆਂ ਦਾ ਬੈਨੀਫਿਟ ਹੋਊਗਾ। ਤਾਂ ਇਹਦੇ 'ਚ ਕਿਵੇਂ ਕਿ ਅਸੀਂ ਆਪਣੇ ਪੈਸੇ ਬੈਂਕ ਨੂੰ ਦੇਣ ਦੀ ਬਜਾਏ ਅਸੀਂ ਆਪ ਹੀ ਬੈਂਕ ਬਣ ਜਾਂਦੇ ਹਾਂ। ਸਾਡੇ ਪੈਸੇ ਡਾਇਰੈਕਟਲੀ ਜਿਹੜੇ ਬੰਦੇ ਨੂੰ ਲੋਨ ਚਾਹੀਦਾ, ਠੀਕ ਹੈ, ਉਹਦੇ ਅਕਾਊਂਟ 'ਚ ਚਲੇ ਜਾਂਦੇ ਆ ਔਰ ਜਦੋਂ ਉਹਦਾ ਮਕਸਦ ਪੂਰਾ ਹੋ ਜਾਂਦਾ, ਉਹ ਆਪਣੇ ਪੈਸੇ ਸਾਨੂੰ ਦੇ ਦਿੰਦਾ ਸਣੇ ਵਿਆਜ। ਤਾਂ ਸਾਡੇ ਕੋਲ ਜਿਹੜੇ ਇੰਟਰਸਟ ਰੇਟ ਆ ਉਹ ਸਾਨੂੰ 5-6% ਦੀ ਬਜਾਏ ਸਾਨੂੰ 12, 13, 14, 15 ਜਾਂ 18% ਤੱਕ ਇੰਟਰਸਟ ਮਿਲ ਜਾਂਦਾ ਸਾਲ ਦਾ, ਠੀਕ ਹੈ। ਇਹ ਇਹਦੀ ਮਕੈਨਿਜ਼ਮ ਆ। ਹੁਣ ਆਮ ਬੰਦਾ ਕਿਸੇ ਵੀ ਤਰੀਕੇ ਨਾਲ ਨਾ ਤਾਂ ਬੰਦੇ ਲੱਭ ਸਕਦਾ ਜਿਨ੍ਹਾਂ ਨੂੰ ਪੈਸੇ ਚਾਹੀਦੇ ਹੋਣਗੇ ਲੋਨ ਤੇ, ਨਾ ਹੀ ਉਹ ਟਰਸਟ ਕਰ ਸਕਦਾ ਔਰ ਉਹਨਾਂ ਦੇ ਪੈਸੇ ਮਰਨ ਦਾ ਵੀ ਖਤਰਾ। ਤਾਂ ਇਹਦੇ 'ਚ ਆ ਜਾਂਦੀਆਂ ਇਹ NBFC ਕੰਪਨੀਆਂ, ਜਿਹੜੀਆਂ ਇੱਕ ਪਲੇਟਫਾਰਮ ਪ੍ਰੋਵਾਈਡ ਕਰਦੀਆਂ ਨੇ, ਜਿਹੜੀਆਂ ਬਾਇਰ ਔਰ ਸੈਲਰ ਨੂੰ ਜੋੜ ਦਿੰਦੀਆਂ ਨੇ ਆਪਸ 'ਚ, ਠੀਕ ਹੈ। ਹੁਣ ਇਹ NBFCs ਹੁੰਦੀਆਂ ਕੀ ਨੇ? ਨਾਨ ਬੈਂਕਿੰਗ ਫਾਈਨੈਂਸ਼ੀਅਲ ਸਰਵਿਸਿਜ਼। ਇਹਨਾਂ ਦੀ ਲਾਇਸੈਂਸਿੰਗ ਜਿਹੜੀ ਆ ਉਹ RBI ਤੋਂ ਹੁੰਦੀ ਹੈ। RBI ਕੀ ਕਰਦਾ? ਇਹਨਾਂ ਨੂੰ ਲਾਇਸੈਂਸ ਦਿੰਦਾ ਕਿ ਤੁਸੀਂ ਇੱਦਾਂ ਦਾ ਬਿਜ਼ਨਸ ਖੋਲ੍ਹ ਸਕਦੇ ਹੋ ਜਿਹਦੇ 'ਚ ਤੁਸੀਂ ਲੋਕਾਂ ਦੇ ਪੈਸੇ ਅੱਗੇ ਲੋਕਾਂ ਨੂੰ ਦਵਾ ਸਕਦੇ ਹੋ, ਵਿਚਕਾਰ ਆਪਣੀ ਪਲੇਟਫਾਰਮ ਫੀਸ ਰੱਖ ਸਕਦੇ ਹੋ, ਔਰ ਜਿਹੜਾ ਬੋਰੋਵਰ ਆ, ਮਤਲਬ ਜਿਹਨੇ ਲੋਨ ਲੈਣਾ, ਉਹਦੀ ਤੁਸੀਂ ਪ੍ਰੋਫਾਈਲ ਚੈੱਕ ਕਰੋਗੇ ਔਰ ਪ੍ਰੋਪਰ ਵੇ ਨਾਲ ਤੁਸੀਂ ਸਾਰਾ ਸਿਬਲ ਸੁਬਲ ਸਭ ਕੁਝ ਚੈੱਕ ਕਰੋਗੇ। ਜੇ ਤੁਹਾਨੂੰ ਸੈਟਿਸਫੈਕਸ਼ਨ ਹੋਊਗੀ ਤਾਂ ਹੀ ਤੁਸੀਂ ਇਹਨੂੰ ਆਪਣੇ ਪਲੇਟਫਾਰਮ ਤੋਂ, ਜਿਹੜੇ ਲੈਂਡਰ ਨੇ ਜਿਨ੍ਹਾਂ ਨੇ ਲੋਨ ਦੇਣਾ, ਉਹਨਾਂ ਤੋਂ ਲੋਨ ਦਵਾਓ। ਜੇ ਤੁਹਾਨੂੰ ਇਹ ਬੰਦਾ ਗਲਤ ਲੱਗਦਾ ਤਾਂ ਉਹਨੂੰ ਲੋਨ ਨਾ ਦਵਾਓ। ਤਾਂ ਮਤਲਬ ਮੇਕ ਸ਼ੋਰ ਕਰਦੀ ਹੈ ਪਲੇਟਫਾਰਮ, ਕੀ ਮੇਕ ਸ਼ੋਰ ਕਰਦੇ ਕਿ ਸਹੀ ਬੰਦਿਆਂ ਜਿਨ੍ਹਾਂ ਨੂੰ ਅਸਲ 'ਚ ਜ਼ਰੂਰਤ ਹੈ, ਜਿਨ੍ਹਾਂ ਨੇ ਪੈਸੇ ਵਾਪਸ ਕਰਨੇ, ਉਹਨਾਂ ਨੂੰ ਹੀ ਲੋਨ ਮਿਲੇ ਔਰ ਤਾਂ ਕਿ ਜਿਹੜਾ ਪੈਸਾ ਦੇਣ ਵਾਲਾ ਬੰਦਾ ਉਹਦੇ ਪੈਸੇ ਡੁੱਬਣ ਨਾ। ਇਹ ਤਾਂ ਚਲੋ ਮੋਟੀਆਂ-ਮੋਟੀਆਂ ਗੱਲਾਂ ਨੇ ਵੀ ਇਹਦੀ ਮੈਕੈਨਿਜ਼ਮ ਹੈ, ਠੀਕ ਹੈ। ਇਹਦੇ 'ਚ ਆਪਾਂ ਹੋਰ ਡਿਟੇਲ 'ਚ ਵੀ ਸਮਝਾਉਣਾ ਮੈਂ ਤੁਹਾਨੂੰ ਹੁਣੇ। RBI ਦੀਆਂ ਬਹੁਤ ਸਾਰੀਆਂ ਗਾਈਡਲਾਈਨ ਨੇ ਜਿਨ੍ਹਾਂ ਦੇ ਹਿਸਾਬ ਨਾਲ ਇਹਨਾਂ ਕੰਪਨੀਆਂ ਨੂੰ ਚੱਲਣਾ ਪੈਂਦਾ, ਠੀਕ ਹੈ। ਤਾਂ ਇਹਦੇ 'ਚ ਬਹੁਤ ਸਾਰੇ ਪਲੇਅਰ ਨੇ ਜਿਹੜੇ ਕਿ ਪੀਅਰ ਟੂ ਪੀਅਰ ਲੈਂਡਿੰਗ 'ਚ ਕੰਮ ਆਉਂਦੇ ਆ, ਜਿਵੇਂ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋਵੋਗੇ। ਇਹ ਸਾਰੇ ਪਲੇਅਰ ਜਿਹੜੇ ਨੇ ਇਹ ਪੀਅਰ ਟੂ ਪੀਅਰ ਲੈਂਡਿੰਗ 'ਚ ਤੁਸੀਂ ਇਹਨਾਂ ਦੀ ਐਪ ਡਾਊਨਲੋਡ ਕਰਕੇ ਜਾਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਉੱਥੋਂ ਆਪਣਾ ਪੀਅਰ ਟੂ ਪੀਅਰ ਇਹਨਾਂ ਦਾ ਕਿੰਨਾ ਵਿਆਜ ਆ ਉਹ ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ। ਹੁਣ ਅੱਗੇ ਆਪਾਂ ਸਮਝਦੇ ਹਾਂ ਕਿ ਹਰੇਕ ਬੰਦਾ ਦੋ ਤਰੀਕੇ ਦੇ ਸਵਾਲ ਪੁੱਛੂਗਾ ਕਿ ਸਰ, ਤੁਹਾਡੀ ਇਹ ਗੱਲ ਤਾਂ ਮੈਨੂੰ ਸਮਝ ਆ ਗਈ ਕਿ ਬਈ ਇਹ ਸਾਨੂੰ 15 ਤੋਂ 18% ਵਿਆਜ ਮਿਲ ਜੂਗਾ, ਠੀਕ ਹੈ, ਔਰ ਇਹ ਕੰਪਨੀਆਂ ਸਹੀ ਬੰਦਿਆਂ ਨੂੰ ਲੋਨ ਦਵਾਉਣਗੀਆਂ ਜਾਂ ਇੱਦਾਂ ਦਾ, ਫਿਰ ਵੀ ਸਾਡੇ ਕੋਲੇ ਸਰ ਸਾਡੇ ਦੋ ਸਵਾਲ ਨੇ। ਸਾਡਾ ਪਹਿਲਾ ਸਵਾਲ ਇਹ ਹੈ ਕਿ ਸਾਡਾ ਪੈਸਾ ਮਰਨ ਦਾ ਚਾਂਸਸ ਕਿੰਨਾ, ਕਿੰਨੇ ਪਰਸੈਂਟ ਆ, ਮਤਲਬ ਕਿ ਜੇ ਇਹੀ ਕੰਪਨੀ ਜਿਨ੍ਹਾਂ ਨੂੰ ਅਸੀਂ ਪੈਸੇ ਦੇ ਰਹੇ ਹਾਂ ਉਹ ਲੈ ਕੇ ਸਾਡੇ ਪੈਸੇ ਭੱਜ ਗਈ ਤਾਂ ਫਿਰ ਅਸੀਂ ਕੀ ਕਰਾਂਗੇ, ਕਿਹਦੇ ਕੋਲ ਜਾਵਾਂਗੇ? ਪਹਿਲਾ ਸਵਾਲ ਉਹਨਾਂ ਦਾ ਇਹ ਹੁੰਦਾ। ਦੂਜਾ ਸਵਾਲ ਉਹਨਾਂ ਦਾ ਇਹ ਹੁੰਦਾ ਕਿ ਠੀਕ ਹੈ, ਕੰਪਨੀ ਨਹੀਂ ਭੱਜੀ, ਅਸੀਂ ਮੰਨ ਲਓ ਲੱਖ ਰੁਪਏ ਦੀ FD ਕਰਾਈ ਸਾਡੀ ਕੰਪਨੀ, ਉਹ ਕੰਪਨੀ ਨੇ ਲੱਖ ਰੁਪਏ ਕਿਸੇ ਬੰਦੇ ਨੂੰ ਦਵਾਤਾ ਔਰ ਉਹੀ ਭੱਜ ਗਿਆ, ਮਤਲਬ ਉਹਨੇ ਮੁੱਕਰ ਗਿਆ ਲੋਨ ਤੋਂ ਪੈਸੇ ਦੇਣ ਲੱਗਿਆ, ਤਾਂ ਕੀ ਪ੍ਰੋਸੈਸ? ਹੁਣ ਤੁਸੀਂ ਇਹ ਦੋਵੇਂ ਕੁਐਸਚਨਾਂ ਦਾ ਜਿਹੜਾ ਜਵਾਬ ਆ ਇਹ ਮੈਂ ਕਿਸੇ ਸ਼ਾਰਟ ਵੀਡੀਓ 'ਚ ਨਹੀਂ ਦੇ ਸਕਦਾ ਸੀ ਕਿਉਂਕਿ ਉਹਦੇ 60 ਸੈਕਿੰਡ ਦੀ ਵੀਡੀਓ ਹੁੰਦੀ ਹੈ। ਇਹ ਆਪਣੀ ਲੌਂਗ ਵੀਡੀਓ ਤੇ ਇਹਦੇ 'ਚ ਮੈਂ ਤੁਹਾਨੂੰ ਇਹਨਾਂ ਦਾ ਜਵਾਬ ਦੇਣ ਦੀ ਕੋਸ਼ਿਸ਼ ਕਰਦਾ। ਦੇਖੋ, ਪਹਿਲਾ ਸਵਾਲ ਕਿ ਜੇ ਕੰਪਨੀ ਭੱਜ ਗਈ। ਦੇਖੋ, ਕੰਪਨੀ ਭੱਜ ਨਹੀਂ ਸਕਦੀ ਕਿਉਂਕਿ ਕੰਪਨੀ ਦੇ ਅਕਾਊਂਟ 'ਚ ਪੈਸੇ ਜਾਂਦੇ ਹੀ ਨਹੀਂ। ਜਦੋਂ ਅਸੀਂ ਕੋਈ ਵੀ ਬੰਦੇ ਨੇ, ਲੈਂਡਰ ਨੇ ਪੈਸੇ ਦੇਣੇ ਹੁੰਦੇ ਆ ਨਾ, ਤਾਂ ਉਹ ਕੰਪਨੀ ਦੇ ਅਕਾਊਂਟ 'ਚ ਪੈਸੇ ਨਹੀਂ ਪਾਉਂਦਾ। ਤਾਂ RBI ਨੇ ਇੱਕ ਥਰਡ ਪਾਰਟੀ, ਇੱਕ ਐਸਕਰੂ ਸਿਸਟਮ ਸੈੱਟ ਕੀਤਾ ਹੋਇਆ ਜਿਹਨੂੰ ਵਾਲਟ ਸਿਸਟਮ ਵੀ ਕਹਿ ਦਿੰਦੇ ਆ। ਤਾਂ ਜਿਵੇਂ ਮੰਨ ਲਓ ਇੱਕ ICICI bank ਇੱਕ ਟਰਸਟ, ਮਤਲਬ ICICI bank ਦੀ ਇੱਕ ਟਰਸਟ ਸਰਵਿਸਿਜ਼ ਹੁੰਦੀਆਂ ਨੇ ਜਿਹੜੀਆਂ ਇੱਦਾਂ ਦੇ ਵਾਲਟ ਸਿਸਟਮ ਜਾਂ ਐਸਕਰੂ ਸਿਸਟਮ ਬਣਾਉਂਦੀਆਂ ਨੇ। ਜਦੋਂ ਅਸੀਂ ਕਿਸੇ ਨੂੰ ਵਿਆਜ ਤੇ ਦੇਣ ਵਾਸਤੇ ਪੈਸੇ ਪਾਉਣੇ ਆ ਤਾਂ ਉਹ ਸਾਡੇ ਅਕਾਊਂਟ 'ਚੋਂ ਪੈਸੇ ਜਿਹੜੇ ਨੇ ਉਹ P2P company ਦੇ ਅਕਾਊਂਟ 'ਚ ਨਹੀਂ ਜਾਂਦੇ, ਉਹ ਪੈਸਾ ਜਾਊਗਾ ਇੱਕ ਥਰਡ ਪਾਰਟੀ ਵਾਲਟ ਸਿਸਟਮ 'ਚ, ਇੱਕ ਐਸਕਰੀਓ ਅਕਾਊਂਟ 'ਚ, ਇੱਕ ਕਾਮਨ ਅਕਾਊਂਟ 'ਚ, ਜਿਹਨੂੰ ਐਕਸੈਸ ਕਰਕੇ ਪੈਸਾ ਕਢਾ ਨਹੀਂ ਸਕਦੀ। ਕੌਣ ਨਹੀਂ ਕਢਾ ਸਕਦੇ? ਲੈਂਡਿੰਗ ਵਾਲੇ ਪਲੇਟਫਾਰਮ ਕੰਪਨੀਆਂ, ਠੀਕ ਹੈ। ਉਹ ਸਿਰਫ ਆਥੋਰਾਈਜ਼ ਕਰ ਸਕਦੇ ਆ ਕਿ ਫਲਾਨੇ ਅਕਾਊਂਟ 'ਚ ਜਿਹੜੇ ਬੰਦੇ ਨੇ ਲੋਨ ਲੈਣਾ, ਉਹਦੇ ਅਕਾਊਂਟ 'ਚ ਪੈਸੇ ਚਲੇ ਜਾਣ, ਕਿਉਂਕਿ ਸਾਡੇ ਵੱਲੋਂ ਉਹਨਾਂ ਦੀ ਪ੍ਰੋਫਾਈਲ ਓਕੇ ਹੈ। ਤਾਂ ਕਰਕੇ ਜੇ ਉਹਨਾਂ ਕੋਲੇ ਮੰਨ ਲਓ ਅੱਜ ਦੀ ਡੇਟ 'ਚ ਅੱਡ ਅੱਡ ਜਿਨ੍ਹਾਂ ਨੇ ਵਿਆਜ ਤੇ ਪੈਸੇ ਦੇਣੇ, ਉਹਨਾਂ ਦਾ ਸਾਰਿਆਂ ਦਾ ਮਿਲਾ ਕੇ 1000 ਕਰੋੜ ਰੁਪਈਆ ਵੀ ਇਕੱਠਾ ਹੋ ਗਿਆ, ਤਾਂ ਉਹ 1000 ਕਰੋੜ ਰੁਪਈਆ ਚੋਂ 10 10 ਰੁਪਈਏ ਵੀ ਜਿਹੜੇ ਆ ਉਹ ਇਹ ਪਲੇਟਫਾਰਮ ਜਾਂ ਐਪ ਵਾਲੇ ਨਹੀਂ ਵਰਤ ਸਕਦੇ। ਉਹ ਸਿਰਫ ਆਥੋਰਾਈਜ਼ ਕਰਨਗੇ ਕਿ ਇਹ 1000 ਕਰੋੜ ਚੋਂ 2 ਲੱਖ ਰੁਪਈਆ ਫਲਾਨੇ ਬੰਦੇ ਨੂੰ ਦੇ ਦਿਓ, ਠੀਕ ਹੈ, ਉਹਦਾ ਲੋਨ ਪਾਸ ਹੋ ਗਿਆ, ਇਹ ਉਹਨੂੰ ਦੇ ਦਿਓ। ਹੁਣ ਇਹ ਹੋ ਗਿਆ ਆਊਟਗੋਇੰਗ, ਕਿ ਪੈਸਾ ਆਇਆ, ਉਹਨਾਂ ਨੇ ਪੈਸਾ ਲਾਤਾ। ਹੁਣ ਵਟ ਇਫ ਕਿ ਜਦੋਂ ਪੈਸਾ ਵਾਪਸ ਆਊਗਾ, ਮੰਨ ਲਓ ਕਿਸੇ ਰਕੇਸ਼ ਨਾਮ ਦੇ ਬੰਦੇ ਨੇ 2 ਲੱਖ ਦਾ ਲੋਨ ਲਿਆ ਸੀਗਾ 4 ਮਹੀਨਿਆਂ ਵਾਸਤੇ, ਤਾਂ ਮੰਨ ਲਓ ਉਹਦੀ 55 55 ਹਜ਼ਾਰ ਕਰਕੇ ਜਾਂ 60 ਹਜ਼ਾਰ ਕਰਕੇ 4 ਮਹੀਨਿਆਂ ਦੀ ਕਿਸ਼ਤ ਬਣ ਗਈ, ਠੀਕ ਹੈ। ਉਹਨੇ ਹੁਣ 60 60 ਹਜ਼ਾਰ ਕਰਕੇ ਪੈਸਾ ਪਾਇਆ, ਤਾਂ ਉਹ ਪੈਸਾ ਵੀ ਇਹ ਐਪ ਵਾਲਿਆਂ ਕੋਲੇ, ਜਿਨ੍ਹਾਂ ਦੇ ਥਰੂ ਅਸੀਂ P2P ਕਰਾ ਰਹੇ ਹਾਂ, ਉਹਨਾਂ ਦੇ ਅਕਾਊਂਟ 'ਚ ਨਹੀਂ ਜਾਊਗਾ। ਇਹ ਵੀ ਪੈਸਾ ਜਿਹੜਾ ਹੈਗਾ ਦੁਬਾਰਾ ਉਸੇ ਵਾਲਟ 'ਚ, ਉਸੇ ਐਸਕਰੀਓ ਅਕਾਊਂਟ 'ਚ ਜਾਊਗਾ। ਜਦੋਂ ਹੀ ਉਹ ਪੈਸਾ ਗਿਆ ਤਾਂ ਉਹ ਪੈਸਾ ਵਾਪਸ, RBI ਕਹਿੰਦੀ ਹੈ ਕਿ ਉਹ ਪੈਸਾ ਉੱਥੇ ਵੀ ਨਹੀਂ ਰਹੂਗਾ। ਜਦੋਂ ਪੈਸਾ ਵਾਪਸ ਆਇਆ, ਉਹ ਪੈਸਾ ਜਿਹੜੇ ਬੰਦਿਆਂ ਨੇ ਲੋਨ ਦਿੱਤਾ ਸੀ, ਉਹਨਾਂ ਦੇ ਅਕਾਊਂਟ 'ਚ ਪੈਸੇ ਵਾਪਸ ਚਲੇ ਜਾਣਗੇ। ਤਾਂ ਅਸਲ 'ਚ ਕੀ ਹੁੰਦਾ ਹੈ ਕਿ ਇਹਦੇ 'ਚ ਸਿਰਫ ਔਰ ਸਿਰਫ ਅਪਰੂਵ ਕਰ ਸਕਦੇ ਆ ਲੋਨ ਇਹ ਐਪਸ ਵਾਲੇ ਪ੍ਰੋਫਾਈਲ ਦੇਖ ਕੇ, ਇਹ ਪੈਸਾ ਕਢਾ ਨਹੀਂ ਸਕਦੇ। ਨਾ ਤਾਂ ਜਦੋਂ ਬੰਦੇ ਨੇ ਵਿਆਜ ਤੇ ਪੈਸੇ ਦੇਣ ਵਾਸਤੇ ਅਕਾਊਂਟ 'ਚ ਪਾਉਂਦੇ, ਉਧਰੋਂ ਪੈਸਾ ਕਢਾ ਸਕਦੇ, ਜਾਂ ਜਦੋਂ ਵਿਆਜੂ ਪੈਸੇ ਜਦੋਂ ਵਾਪਸ ਆਉਂਦੇ ਆ, ਉਹ ਵੀ ਪੈਸੇ ਨੂੰ ਉਹ ਯੂਜ਼ ਨਹੀਂ ਕਰ ਸਕਦੇ। ਤਾਂ ਪਹਿਲਾ ਤੁਹਾਡਾ ਜਿਹੜਾ ਸਵਾਲ ਹੈ ਕਿ ਕੀ ਇਹ ਕੰਪਨੀਆਂ ਪੈਸੇ ਲੈ ਕੇ ਭੱਜ ਸਕਦੀਆਂ ਨੇ, ਤਾਂ ਉਹ ਨਹੀਂ ਭੱਜ ਸਕਦੀਆਂ, ਕਿਉਂਕਿ ਜਿਹੜੇ ਅਕਾਊਂਟ 'ਚ ਪੈਸੇ ਆਉਂਦੇ ਆ, ਉਹ ਅਕਾਊਂਟ ਹੀ ਉਹਨਾਂ ਦਾ ਨਹੀਂ ਹੁੰਦਾ। ਉਹ ਇੱਕ ਟਰਸਟ, ਮਤਲਬ ਜਿਵੇਂ ICICI ਦਾ ਟਰਸਟ ਹੈ ਜਿਹਨਾਂ ਦਾ ਐਸਕਰੀਓ ਅਕਾਊਂਟ ਹੁੰਦਾ, ਜਾਂ HDFC ਦਾ, ਕੋਈ ਨਾ ਕੋਈ ਵੱਡੀ ਬੈਂਕਿੰਗ ਸਰਵਿਸ ਹੈ ਜਿਨ੍ਹਾਂ ਦੇ ਇਹ ਟਰਸਟ ਹੁੰਦੇ ਆ, ਜਿਹਦੇ 'ਚ ਲੋਕਾਂ ਦੇ ਪੈਸੇ ਆਉਂਦੇ ਆ ਔਰ ਉਸ ਪੈਸੇ ਨੂੰ ਅੱਗੇ ਯੂਟਿਲਾਈਜ਼ ਹੁੰਦੇ ਰਹਿੰਦੇ ਆ, ਔਰ ਉੱਥੋਂ ਹੀ ਉਹ ਟਰਸਟ ਵਾਪਸ ਜਿਨ੍ਹਾਂ ਦੇ ਸੋਰਸ ਅਕਾਊਂਟ, ਜਿੱਥੋਂ ਪੈਸੇ ਕੱਟੇ ਗਏ ਸੀ, ਉੱਥੇ ਹੀ ਵਾਪਸ ਆ ਜਾਂਦੇ। ਪਹਿਲੀ ਗੱਲ। ਹੁਣ ਦੂਸਰਾ ਸਵਾਲ ਜਿਹੜਾ ਹੁੰਦਾ ਹੈ ਕਿ ਮੰਨ ਲਓ ਜੀ ਵੀ ਅਸੀਂ ਪੈਸੇ ਪਵਾਏ, ਠੀਕ ਹੈ, ਅਸੀਂ ਲੱਖ ਰੁਪਈਆ ਪਵਾਤਾ ਤੇ ਸਾਡੇ ਪੈਸੇ ਜਿਹੜੇ ਨੇ ਉਹ 1 ਲੱਖ ਰੁਪਈਆ ਕਿਸੇ ਫਲਾਨੇ ਕੋਈ ਰਾਜਨ ਨਾਮ ਦਾ ਬੰਦਾ ਸੀਗਾ ਜੀ, ਉਹਨੂੰ ਮਹਾਰਾਸ਼ਟਰ, ਉਹਨੇ ਪੈਸੇ ਲੈ ਲਏ ਔਰ ਲੋਨ ਲੈ ਲਿਆ। ਹੁਣ ਉਹਨੇ ਪੈਸੇ ਮੋੜਨੇ ਸੀ, ਉਹਨੇ ਕੋਈ EMI ਨਹੀਂ ਭਰੀ, ਕੋਈ ਕਿਸ਼ਤ ਨਹੀਂ ਮੋੜੀ, ਜਾਂ ਇੱਕ ਅੱਧੀ EMI ਭਰ ਕੇ ਬਾਅਦ ਚੋਂ ਬੰਦਾ ਲੋਨ ਮੁੱਕਰ ਗਿਆ, ਠੀਕ ਹੈ। ਹੁਣ ਇਸ ਕੇਸ 'ਚ ਕੀ ਹੋਊਗਾ?
ਕਿ ਸਾਡੇ ਪੈਸੇ ਤਾਂ ਮਰ ਗਏ। ਹੁਣ RBI ਨੇ ਇਹ ਵੀ ਕਹਿ ਰੱਖਿਆ ਕਿ ਤੁਸੀਂ ਪਲੇਟਫਾਰਮ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਜ਼ਿੰਮੇਵਾਰੀ ਨਹੀਂ ਲੈ ਸਕਦੇ ਪੈਸੇ ਦੀ, ਜੇ ਮਤਲਬ ਕਿ ਤੁਸੀਂ ਸਿਰਫ ਪਲੇਟਫਾਰਮ ਫੀਸ ਲੈ ਸਕਦੇ ਹੋ। ਜੇ ਕਿਸੇ ਬੰਦੇ ਦਾ ਲੱਖ ਰੁਪਈਆ ਮਰ ਗਿਆ ਤਾਂ ਤੁਸੀਂ ਆਪਦੇ ਕੋਲੋਂ ਨਹੀਂ ਲੱਖ ਰੁਪਈਆ ਦੇਣਾ, ਉਹ ਫਿਰ ਉਸ ਬੰਦੇ ਦੀ ਜਿਹਨੇ ਪੈਸੇ ਦਿੱਤੇ ਆ ਉਹਦਾ ਹੀ ਰਿਸਕ ਹੈ। ਦੇਖੋ, ਇਹ ਇੱਕ ਬਹੁਤ ਵੱਡੀ ਗੱਲ ਆ ਔਰ ਇੱਕ ਬਹੁਤ ਵੱਡਾ ਰਿਸਕ ਵੀ ਹੈ। ਪਰ ਇਹਨੂੰ ਮਿਟੀਗੇਟ ਕਰਨ ਵਾਸਤੇ, ਇਸ ਰਿਸਕ ਨੂੰ ਘੱਟ ਕਰਨ ਵਾਸਤੇ ਜਾਂ ਇਹਨੂੰ ਖਤਮ ਕਰਨ ਵਾਸਤੇ ਕੀ ਕੀਤਾ ਜਾਂਦਾ, ਜੋ ਕਿ ਬਹੁਤ ਵਧੀਆ ਮੈਥਡ ਆ, ਕਿ ਕੋਈ ਵੀ ਇੱਕ ਬੰਦੇ ਦਾ ਪੈਸਾ ਇੱਕ ਬੰਦੇ ਨੂੰ ਨਹੀਂ ਦਿੱਤਾ ਜਾਂਦਾ। ਧਿਆਨ ਨਾਲ ਗੱਲ ਸਮਝੋ। ਮੰਨ ਲਓ ਮੈਂ ਲੱਖ ਰੁਪਈਏ ਦੀ ਐਫਡੀ ਕਰਾਉਣੀ ਚਾਹੁੰਦਾ ਕਿਉਂਕਿ ਮੈਨੂੰ 15% ਇੰਟਰਸਟ ਚਾਹੀਦਾ, ਠੀਕ ਹੈ। ਤਾਂ ਮੇਰਾ 1 ਲੱਖ ਰੁਪਈਆ ਕਿਸੇ ਫਲਾਨੇ ਬੰਦੇ ਨੂੰ 1 ਲੱਖ ਰੁਪਈਆ ਨਹੀਂ ਮਿਲੂਗਾ ਮੇਰਾ, ਕਿਉਂਕਿ ਉਹ ਬੰਦੇ ਦਾ ਹੋ ਸਕਦਾ ਕਿ ਪੈਸਾ ਵਾਪਸ ਆ ਜੇ, ਹੋ ਸਕਦਾ ਪੈਸਾ ਉਹ ਮੁੱਕਰ ਜੇ, ਕਿਉਂਕਿ ਬੰਦੇ ਦਾ ਤਾਂ ਤੁਹਾਨੂੰ ਪਤਾ ਕੋਈ ਪਤਾ ਨਹੀਂ ਲੱਗਦਾ ਅੱਜ ਦੀ ਡੇਟ। ਇਸ ਕੇਸ 'ਚ ਕੀ ਹੁੰਦਾ ਕਿ ਉਹ ਪੈਸੇ ਇਕੱਠੇ ਹੋ ਜਾਂਦੇ ਆ, ਤਾਂ ਜਦੋਂ ਕਿਸੇ ਬੰਦੇ ਦਾ ਲੋਨ ਪਾਸ ਹੁੰਦਾ ਤਾਂ ਉਹਨੂੰ ਇੱਕ ਬੰਦੇ ਦੇ ਪੈਸੇ ਨਹੀਂ ਮਿਲਦੇ, ਉਹਨੂੰ ਪੈਸੇ ਮਿਲਦੇ ਆ ਬਹੁਤ ਸਾਰੇ ਬੰਦਿਆਂ ਦਾ ਹਜ਼ਾਰ ਹਜ਼ਾਰ ਦੋ ਦੋ ਹਜ਼ਾਰ ਰੁਪਈਆ ਕਰਕੇ ਉਹਨੂੰ ਪੈਸੇ ਮਿਲਦੇ ਆ। ਤਾਂ ਇੱਕ ਮੰਨ ਲਓ ਮੈਂ ਲੋਨ ਲੈਣਾ, ਮੈਂ ਮੰਨ ਲਓ ਕਿਤੇ ਮੈਂ ਇਹਨਾਂ ਦੀ ਐਪ P2P ਤੋਂ ਲੋਨ ਲੈ ਰਿਹਾ, ਠੀਕ ਹੈ। ਤਾਂ ਮੈਨੂੰ ਮੰਨ ਲਓ 50,000 ਰੁਪਈਏ ਦੀ ਲੋੜ ਹੈ 2 ਮਹੀਨੇ ਵਾਸਤੇ, 3 ਮਹੀਨੇ ਵਾਸਤੇ, ਤਾਂ ਮੈਂ 50 ਦਾ 60 ਵਾਪਸ ਦੇਣਾ, ਐਗਜ਼ਾਮਪਲ ਹੈ। ਤਾਂ ਮੈਨੂੰ ਜਿਹੜਾ 50,000 ਰੁਪਈਆ ਮਿਲੂਗਾ ਉਹ ਕਿਸੇ ਇੱਕ ਬੰਦੇ ਤੋਂ ਨਹੀਂ ਮਿਲੂਗਾ, ਮੈਨੂੰ ਕਿਸੇ ਤੋਂ 10 5000 ਮਿਲੂ, ਕਿਸੇ ਤੋਂ 2000 ਮਿਲੂ, ਇੱਦਾਂ ਕਰਕੇ ਮੇਰਾ 50, ਮੈਨੂੰ ਤਾਂ 50 ਹੀ ਮਿਲੂਗਾ, ਬਟ ਮੈਂ ਕਿਸੇ ਇੱਕ ਬੰਦੇ ਦੇ ਵਾਪਸ ਨਹੀਂ ਕਰਨੇ, ਮੈਂ ਤਾਂ ਸਿਰਫ ਕੰਪਨੀ ਦੀ ਅਕਾਊਂਟ ਤੇ ਪੇਮੈਂਟ ਕਰਨੀ ਹੈ ਜਿੱਥੇ ਮੇਰਾ ਉਹਨਾਂ ਨੇ ਕੰਟਰੈਕਟ ਕੀਤਾ, ਠੀਕ ਹੈ। ਤੁਸੀਂ ਇਹ ਸਮਝੋ ਕਿ ਬਹੁਤ ਸਾਰੇ ਲੋਕਾਂ ਦੇ ਪੈਸੇ ਟੁਕੜਿਆਂ 'ਚ ਬਹੁਤ ਸਾਰੇ ਲੋਕਾਂ ਨੂੰ ਜਾ ਰਹੇ ਆ। ਤਾਂ ਜੇ ਸਪੋਜ਼ ਮੇਰਾ 1 ਲੱਖ ਰੁਪਈਆ ਟੋਟਲ 15 ਬੰਦਿਆਂ ਨੂੰ ਚਲਾ ਗਿਆ, ਠੀਕ ਹੈ, 1 ਲੱਖ ਰੁਪਈਆ 7-7 ਹਜ਼ਾਰ ਰੁਪਈਆ ਕਰਕੇ ਜਾਂ ਮੇਬੀ 20 ਬੰਦਿਆਂ ਨੂੰ ਚਲਾ ਗਿਆ 5-5 ਹਜ਼ਾਰ ਰੁਪਈਆ ਕਰਕੇ, ਤਾਂ 20 ਚੋਂ ਜੇ ਇੱਕ ਅੱਧਾ ਬੰਦਾ ਵੀ ਭੱਜ ਜਾਊਗਾ ਤਾਂ ਮੇਰਾ 5000 ਰੁਪਈਆ ਹੀ ਮਰਿਆ, ਮੇਰੇ ਬਾਕੀ ਪੈਸੇ ਜਿਹੜੇ ਨੇ ਉਹ ਮੇਰੇ ਕੋਲੇ ਵਾਪਸ ਆ ਜਾਣਗੇ, ਠੀਕ ਹੈ। ਤਾਂ ਅਪਰੋਕਸੀਮੇਟਲੀ 3% ਤੁਸੀਂ ਸਮਝ ਲਓ NPAs ਹੁੰਦੇ ਆ ਬੈਂਕਾਂ 'ਚ, 3-4% NPAs ਹੁੰਦੇ ਆ। ਬੈਂਕਾਂ 'ਚ ਵੀ ਐਂ ਹੁੰਦਾ ਕਿ ਜਿਹੜੇ ਲੋਨ ਹੁੰਦੇ ਆ ਉਹਨਾਂ 'ਚ ਡਿਫਾਲਟਰ ਰੇਟ ਜਿਹੜਾ ਹੈਗਾ ਉਹਨੂੰ NPA ਕਹਿ ਦਿੰਦੇ ਆ, ਕਿ ਜੇ 100 ਕਰੋੜ ਦਾ ਬੈਂਕਾਂ ਨੇ ਲੋਨ ਦਿੱਤਾ ਤਾਂ ਉਹਦੇ 'ਚ ਉਹਨਾਂ ਨੂੰ 2 ਕਰੋੜ ਰੁਪਈਆ ਵਾਪਸ ਨਹੀਂ ਆਇਆ, ਕਿ ਬੰਦੇ ਮੁੱਕਰ ਗਏ, ਬੈਂਕਰਪਟ ਹੋ ਗਏ, ਭੱਜ ਗਏ, ਕੁਛ ਵੀ ਹੋ ਗਿਆ, ਠੀਕ ਹੈ, ਤਾਂ ਉਹ 98 ਕਰੋੜ ਰੁਪਈਆ ਤਾਂ ਉਹਨਾਂ ਨੂੰ ਆ ਗਿਆ, ਤਾਂ 2% ਉਹ NPA 'ਚ ਪਾ ਦਿੰਦੇ। ਫਿਰ ਉੱਥੇ ਉਹ ਰਿਕਵਰੀ ਚਲਾਉਂਦੇ ਆ, ਰਿਕਵਰੀ ਏਜੰਟਸ ਨੂੰ ਦੇ ਦਿੰਦੇ ਆ ਉਹ ਕੇਸ, ਉਹ 2 ਕਰੋੜ ਚੋਂ 50 ਲੱਖ ਰਿਕਵਰ ਕਰਦੇ ਆ, 60 ਕਰਦੇ ਆ, 1 ਕਰੋੜ ਕਰਦੇ ਆ, 2 ਹੀ ਕਰ ਲੈਂਦੇ ਆ। ਉਹਨਾਂ ਦੀ ਫਿਰ ਅੱਡ ਫੀਸ ਹੁੰਦੀ ਆ, ਬਾਕੀ ਫੀਸ ਕੱਟ ਕੇ ਉਹ ਅਕਾਊਂਟ 'ਚ ਪੈਸੇ ਪਾ ਦਿੰਦੇ, ਠੀਕ ਹੈ। ਜਾਂ ਫਿਰ ਅਦਾਲਤਾਂ 'ਚ ਕੇਸ ਚੱਲਦੇ ਆ, ਬੈਂਕ ਉਹਨਾਂ ਦੀ ਪ੍ਰਾਪਰਟੀ ਸੀਜ਼ ਕਰ ਲੈਂਦੀ ਹੈ, ਜੋ ਵੀ ਹੁੰਦਾ, ਠੀਕ ਹੈ, ਉਹ NPA 'ਚ ਹੀ ਹੁੰਦਾ, ਪਰ ਬਾਕੀ ਪੈਸੇ ਆ ਜਾਂਦੇ ਆ। ਤਾਂ ਇਸ ਤਰੀਕੇ ਨਾਲ ਇਹਨਾਂ ਐਪਸ ਦਾ ਵੀ NPA ਹੁੰਦਾ 2-3% ਦਾ।
ਪਰ ਇਹ NPA, ਕਿਉਂਕਿ ਇਹ ਕੰਪਨੀਆਂ 50-50, 60-60% ਇੰਟਰਸਟ ਚਾਰਜ ਕਰਦੀਆਂ ਨੇ ਲੋਨ ਦੇਣ ਵਾਲਿਆਂ ਤੋਂ, ਤਾਂ ਜੇ ਸਾਡੇ 3% ਬੰਦੇ ਭੱਜ ਵੀ ਗਏ ਤਾਂ ਜਿਹੜੇ 97% ਲੋਕਾਂ ਦੇ ਸਾਡੇ ਕੋਲੇ ਪੈਸੇ ਆਏ, ਉਹਨਾਂ ਦਾ ਇੰਟਰਸਟ ਮਿਲਾ ਕੇ ਔਰ ਉਹਨਾਂ ਦੇ ਮੂਲ ਮਿਲਾ ਕੇ ਆਪਣੇ ਕੋਲੇ ਇੰਨੇ ਪੈਸੇ ਆ ਜਾਣਗੇ ਕਿ ਸਾਡਾ ਪ੍ਰਿੰਸੀਪਲ ਅਮਾਉਂਟ ਤੇ 15 ਤੋਂ 18% ਇੰਟਰਸਟ ਬੈਠ ਜਾਊਗਾ, ਮਿਲ ਜਾਊਗਾ ਸਾਨੂੰ। ਮਤਲਬ ਜੇ ਅਸੀਂ ਲੱਖ ਰੁਪਈਆ ਦਿੱਤਾ ਤਾਂ 97,000 ਸਾਡਾ ਮੂਲ ਆ ਗਿਆ, 3000 ਰੁਪਈਆ ਸਾਡਾ ਮਰ ਗਿਆ, ਠੀਕ ਹੈ, 3% ਦੇ ਹਿਸਾਬ ਨਾਲ। ਪਰ 97,000 ਤੇ ਜਿਹੜਾ ਸਾਨੂੰ ਇੰਟਰਸਟ ਮਿਲੂਗਾ ਉਹ 18-19,000 ਰੁਪਈਆ ਮਿਲੂਗਾ, ਤਾਂ ਸਾਡਾ 15,000, 1,15,000 ਰੁਪਈਆ ਪੂਰਾ ਆ ਗਿਆ। ਲੱਖ ਸਾਡਾ ਮੂਲ ਸੀ ਔਰ 15 ਸਾਡਾ ਵਿਆਜ। ਤੁਸੀਂ ਗੱਲ ਸਮਝੇ? ਜ਼ਿਆਦਾ ਰਿਸਕ ਦੇ ਚਾਂਸਸ ਉਦੋਂ ਹੁੰਦੇ ਆ ਜਦੋਂ ਇੱਕ ਬੰਦੇ ਦਾ ਲੋਨ ਇੱਕ ਬੰਦੇ ਨੂੰ ਦਿੱਤਾ ਜਾਂਦਾ, ਤਾਂ ਉਹ ਪੂਰਾ ਹੀ ਲੋਨ ਮਰ ਗਿਆ। ਪਰ ਜੇ ਇੱਕ ਬੰਦਾ ਕੋਈ ਭੱਜੂਗਾ ਤਾਂ ਕਿਉਂਕਿ ਉਹ ਇੱਕ ਬੰਦੇ ਦੇ ਪੈਸੇ ਲੈ ਕੇ ਨਹੀਂ ਭੱਜਿਆ, ਉਹ 5-500, ਹਜ਼ਾਰ ਹਜ਼ਾਰ, 2-2 ਹਜ਼ਾਰ ਰੁਪਈਆ ਕਰਕੇ ਲੈ ਕੇ ਬਹੁਤ ਸਾਰੇ ਬੰਦਿਆਂ ਦੇ ਪੈਸੇ ਲੈ ਕੇ ਭੱਜਿਆ, ਇੱਕ ਬੰਦੇ ਤੇ ਉਹਦਾ ਇਫੈਕਟ ਨਹੀਂ ਆਊਗਾ, ਉਹ ਬਹੁਤ ਸਾਰੇ ਬੰਦਿਆਂ 'ਚ ਵੰਡਿਆ ਜਾਊ, ਤਾਂ ਕਰਕੇ ਉਹਦੇ ਛੋਟੇ ਹੀ ਪੈਸੇ ਮਰਨਗੇ ਬੰਦਿਆਂ ਦੇ। ਬਟ ਕਿਉਂਕਿ ਉਹਨਾਂ ਨੂੰ 97% ਬੰਦੇ ਪੈਸੇ ਵਾਪਸ ਕਰ ਰਹੇ ਆ, ਤਾਂ ਕਰਕੇ ਉਹਨਾਂ ਦਾ ਇੰਟਰਸਟ ਬਹੁਤ ਜ਼ਿਆਦਾ ਪੇ ਕਰਦੇ ਆ, ਕਿਉਂਕਿ ਇਹ ਉਹੋ ਜਿਹੇ ਬੰਦੇ ਲੋਨ ਲੈਂਦੇ ਆ ਕਿ ਕੋਈ 10,000 ਰੁਪਈਆ ਲੋਨ ਲੈ ਰਿਹਾ 2 ਮਹੀਨੇ ਵਾਸਤੇ, ਉਹਨੇ 10 ਦਾ 12 ਦੇਣਾ, ਤਾਂ ਉਹ ਮਹੀਨੇ 'ਚ, ਹਾਲਾਂਕਿ ਆਪਾਂ ਦੇਖੀਏ 10,000 ਲੈ ਕੇ 12 ਵਾਪਸ ਕਰਨਾ, 20% ਇੰਟਰਸਟ ਰੇਟ ਬੈਠੂਗਾ, ਠੀਕ ਹੈ, 20% ਐਕਸਟਰਾ ਆਪਾਂ ਵਾਪਸ ਕਰਵਾ ਰਹੇ ਹਾਂ। ਪਰ ਕਿਉਂਕਿ ਉਹਨੇ ਅਗਲੇ ਮਹੀਨੇ ਜਾਂ 2 ਮਹੀਨਿਆਂ 'ਚ ਵਾਪਸ ਕਰਨੇ, ਤਾਂ ਉਹਨੂੰ ਤਾਂ ਸਿਰਫ 2000 ਨਾਲ ਹੀ ਮਤਲਬ ਹੈ ਕਿ 2000 ਹੀ ਐਕਸਟਰਾ ਦੇ ਰਿਹਾ, ਉਹ ਐ ਨਹੀਂ ਸੋਚਦਾ। ਐਨੂਅਲਾਈਜ਼ਡ ਇਸ ਤਰੀਕੇ ਨਾਲ ਹੀ ਜਦੋਂ ਉਹਨੇ 10 ਦਾ 12 ਵਾਪਸ ਕੀਤਾ, ਉਹ 12,000 ਆਪਾਂ ਫਿਰ ਦੁਬਾਰਾ ਇੰਟਰਸਟ, ਮਤਲਬ ਜਦੋਂ ਆਪਣੇ ਕੋਲੇ ਵਾਪਸ ਆ ਗਏ ਪੈਸੇ, ਉਹ ਫਿਰ ਸਾਡੇ ਦੁਬਾਰਾ ਇੰਟਰਸਟ ਤੇ ਚੜ੍ਹ ਜਾਂਦੇ। ਤਾਂ ਕਰਕੇ ਸਾਨੂੰ ਪੂਰੇ ਸਾਲ ਦੀ ਜਿਹੜੀ ਇੰਟਰਸਟ ਰੇਟ ਆ, ਉਹ ਪਲੇਟਫਾਰਮ ਫੀਸ ਰੱਖਣ ਤੋਂ ਬਾਵਜੂਦ, ਸਾਰਾ ਕੁਝ ਕੱਢਣ ਪਾਉਣ ਤੋਂ ਬਾਅਦ ਵੀ ਸਾਨੂੰ 15-18% ਬਚ ਜਾਂਦੀ ਹੈ। ਇਹ ਦੋ ਸਵਾਲਾਂ ਦੇ ਜਵਾਬ ਤੁਹਾਨੂੰ ਮਿਲ ਗਏ। ਪਹਿਲਾ ਕਿ ਕੀ ਕੰਪਨੀ ਸਾਡੀ ਜਿਹੜੀ P2P lending ਕਰਾ ਰਹੀ ਹੈ, ਉਹ ਸਾਡੇ ਪੈਸੇ ਲੈ ਕੇ ਭੱਜ ਸਕਦੀ ਹੈ? ਦੇਖੋ, ਨਹੀਂ ਭੱਜ ਸਕਦੀ, ਪਹਿਲਾ ਸਵਾਲ, ਠੀਕ ਹੈ। ਤੇ ਇਹਦਾ ਆਨਸਰ ਮੈਂ ਕੀ ਦਿੱਤਾ ਸੀਗਾ ਕਿ ਉਹ ਪੈਸਾ ਉਹਨਾਂ ਕੋਲੇ ਆਉਂਦਾ ਹੀ ਨਹੀਂ, ਉਹ ਇੱਕ ਥਰਡ ਪਾਰਟੀ ਜਿਹੜਾ ਟਰਸਟ ਅਕਾਊਂਟ ਹੁੰਦਾ, ਜਿਹਨੂੰ ਆਪਾਂ ਐਸਕਰੂ ਅਕਾਊਂਟ ਹੁੰਦਾ, ਜਿਹਨੂੰ ਤੁਸੀਂ ਗੂਗਲ ਵੀ ਸਰਚ ਕਰ ਸਕਦੇ ਹੋ, what is an escrow account, ਤਾਂ ਉੱਥੇ ਉਹ ਅਕਾਊਂਟ 'ਚ ਪੈਸੇ ਆਉਂਦੇ, ਉੱਥੋਂ ਹੀ ਉਹਨਾਂ ਦੇ ਲੋਨ ਅਪਰੂਵ ਹੋ ਕੇ ਉਹਨਾਂ ਤੋਂ ਹੀ ਕੱਟੇ ਜਾਂਦੇ, ਜਦੋਂ ਵਾਪਸ ਆਉਂਦੇ ਐਸਕਰੂ 'ਚ ਹੀ ਆਉਂਦੇ ਔਰ ਫਿਰ ਸਾਡੇ ਅਕਾਊਂਟ 'ਚ ਆ ਜਾਂਦੇ। ਇਹ ਹੋ ਗਈ ਇੱਕ ਗੱਲ। ਦੂਜਾ ਕਿ ਬਈ ਸਾਡੇ ਪੈਸੇ ਲੈ ਕੇ ਕੋਈ ਭੱਜ ਗਿਆ ਜਿਨ੍ਹਾਂ ਨੇ ਲੋਨ ਲਿਆ, ਉਹਨਾਂ ਦਾ ਤਾਂ ਆਪਣਾ ਰਿਸਕ ਜਿਹੜਾ ਹੈਗਾ ਉਹ ਬਹੁਤ ਵੰਡਿਆ ਹੋਇਆ ਰਿਸਕ ਆ। ਤਾਂ ਸਾਡਾ ਪੈਸਾ 100 ਜਣਿਆਂ ਨੂੰ, ਅਲੱਗ-ਅਲੱਗ 100 ਜਣਿਆਂ ਨੂੰ ਦਿੱਤਾ ਹੋਇਆ, ਤਾਂ ਉਹ 100 ਜਣਿਆਂ ਚੋਂ ਇੱਕ ਜਾਂ ਦੋ ਬੰਦੇ ਪੈਸੇ ਲੈ ਕੇ ਭੱਜ ਵੀ ਗਏ, ਤਾਂ ਉਸ ਤੋਂ ਬਾਅਦ 98 ਜਣਿਆਂ ਦੇ ਪੈਸੇ ਇੰਨੇ ਸਾਨੂੰ ਵਾਪਸ ਆ ਜਾਣਗੇ ਵਿਆਜ ਸਮੇਤ ਕਿ ਸਾਡਾ ਟੋਟਲ ਪੂਰਾ ਹੋ ਜਾਊਗਾ ਔਰ ਸਾਨੂੰ ਆਪਣਾ ਜਿਹੜਾ ਹੈਗਾ ਪੈਸੇ ਵਾਪਸ ਆ ਜਾਣਗੇ ਪੂਰੇ ਵਿਆਜ ਦੇ ਨਾਲ। ਕਿ ਜਿਹੜੇ ਸਾਡੇ ਦੋ ਤਿੰਨ ਜਣੇ ਪੈਸੇ ਲੈ ਕੇ ਭੱਜ ਵੀ ਗਏ, ਠੀਕ ਹੈ, ਤਾਂ ਕੀ ਸਾਡੇ ਪੈਸੇ ਮਰ ਗਏ? ਚਾਹੇ ਸਾਨੂੰ ਪੂਰੇ ਇੱਕ 15 ਹੀ ਆਇਆ, ਪਰ ਸਾਡਾ 2 ਜਾਂ 3000 ਰੁਪਈਆ ਤਾਂ ਮਰ ਗਿਆ ਨਾ।
ਤਾਂ ਇਹ ਕੰਪਨੀਆਂ ਫਿਰ ਅੱਗੇ ਰਿਕਵਰੀ ਏਜੰਟਸ ਨੂੰ ਇਹਨਾਂ ਦੇ ਕੇਸ ਦੇ ਦਿੰਦੀਆਂ ਨੇ, ਅਲੱਗ-ਅਲੱਗ ਸ਼ਹਿਰਾਂ 'ਚ ਇਹਨਾਂ ਦੇ ਹੁੰਦੇ ਆ। ਤੇ ਜੇ 4, 5, 6 ਮਹੀਨੇ, ਮੈਂ ਕਹਿ ਰਿਹਾ ਸਾਲ ਬਾਅਦ ਵੀ ਇਹ ਸਾਡੇ ਪੈਸੇ ਰਿਕਵਰ ਹੋ ਜਾਂਦੇ ਆ, ਤਾਂ ਸਾਡੇ ਅਕਾਊਂਟ 'ਚ ਆਪੇ ਹੀ ਬੋਨਸ, ਐਜ਼ ਅ ਬੋਨਸ ਉਹ ਕ੍ਰੈਡਿਟ ਹੋ ਸਕਦੇ। ਉਹ ਵੀ ਪੈਸੇ ਪਲੇਟਫਾਰਮ ਵਾਲੇ ਲੈ ਕੇ ਨਹੀਂ ਭੱਜ ਸਕਦੇ ਜਾਂ ਉਹਨਾਂ ਨੂੰ ਉਹ ਪੈਸੇ ਨੂੰ ਉਹਨਾਂ ਉਸ ਪੈਸੇ ਨੂੰ ਉਹ ਹਥਿਆ ਨਹੀਂ ਸਕਦੇ, ਸਾਡੇ ਹੀ ਪੈਸੇ ਨੇ। ਮੰਨ ਲਓ ਕਿਸੇ ਬੰਦੇ ਨੇ ਲੱਖ ਰੁਪਏ ਦੀ ਐਫਡੀ ਕਰਾਈ, ਉਹਦਾ ਲੱਖ ਰੁਪਏ ਦਾ ਅੱਗੇ ਕਿਸੇ ਨੂੰ ਲੋਨ ਮਿਲ ਗਿਆ ਔਰ ਉਹਨੇ ਸਾਲ ਬਾਅਦ 15,000 ਰੁਪਏ ਐਕਸਟਰਾ ਮਿਲ ਗਿਆ, ਤਾਂ ਉਹਦਾ 1,15,000 ਹੋ ਗਿਆ। ਉਹਨੇ ਉਸ ਤੋਂ ਬਾਅਦ ਕਦੇ ਲੋਨ ਤੇ ਪੈਸੇ ਨਹੀਂ ਦਿੱਤੇ। ਹੁਣ ਮੰਨ ਲਓ ਹੋ ਸਕਦਾ ਕਿ 6 ਮਹੀਨਿਆਂ ਬਾਅਦ, ਕਿਉਂਕਿ ਉਹਦੇ ਲੱਖ ਚੋਂ 3000 ਰੁਪਈਆ ਮਰਿਆ ਸੀਗਾ ਜਿਹੜੇ ਲੋਕ ਪੈਸੇ ਲੈ ਕੇ ਭੱਜੇ ਸੀਗੇ, ਤਾਂ ਉਹਨੂੰ ਟੋਟਲ 18,000 ਆ ਗਿਆ ਸੀਗਾ। 97 ਪਲੱਸ 18 ਤਾਂ 1,15,000 ਹਨਾ। ਹੁਣ ਉਹ ਜਿਹੜਾ 3000 ਰੁਪਈਆ, ਉਹ 6 ਮਹੀਨੇ ਬਾਅਦ ਰਿਕਵਰੀ ਹੋ ਗਈ ਉਹਦੀ, ਤਾਂ ਉਹਦੇ 3000 ਰੁਪਈਆ ਉਹਦੇ ਅਕਾਊਂਟ 'ਚ ਆ ਜਾਊਗਾ, ਪਲੱਸ ਉਹਦਾ ਜਿੰਨਾ ਵੀ ਵਿਆਜ ਹੋਊਗਾ ਉਹਦੇ ਅਕਾਊਂਟ 'ਚ ਆ ਜਾਊਗਾ ਆਪਣੇ ਆਪ। ਉਹਨੂੰ ਕੋਈ ਕੇਸ ਨਹੀਂ ਲੜਨਾ ਪੈਣਾ, ਉਹਨੂੰ ਕੁਝ ਨਹੀਂ ਕਰਨਾ ਪੈਣਾ, ਉਹਨਾਂ ਦੀ ਟੈਨਸ਼ਨ ਆ। ਜੇ ਨਹੀਂ ਆਇਆ ਤਾਂ ਨਹੀਂ ਆਇਆ, ਜੇ ਕੋਈ ਵੀ ਪੈਸਾ ਰਿਕਵਰ ਹੁੰਦਾ ਤਾਂ ਉਹ ਤੁਹਾਡੇ ਕੋਲ ਆ ਜਾਊਗਾ। ਇੱਕ ਇਹ ਗੱਲ ਹੋ ਗਈ, ਠੀਕ ਹੈ ਜੀ। ਇਸ ਤੋਂ ਇਲਾਵਾ ਦੇਖੋ, ਜਦੋਂ ਕੋਈ ਕੰਪਨੀ ਇਹੋ ਜਿਹੀਆਂ ਐਪਸ ਵਾਲੀਆਂ ਕੀ ਕਰਦੀਆਂ ਨੇ, ਇਹਨਾਂ ਦੇ ਕੋਲੇ ਹਰੇਕ ਬੰਦੇ ਦੀ ਅੱਜ ਦੀ ਡੇਟ 'ਚ ਪ੍ਰੋਫਾਈਲ ਬਣੀ ਹੋਈ ਹੈ। ਜਿਵੇਂ ਇਹ ਜਿਹੜੀਆਂ ਆਪਣੀਆਂ ਅੰਬੈਸੀਆਂ ਹੁੰਦੀਆਂ ਨੇ, ਉਹ ਵੀਜ਼ੇ ਦਿੰਦੀਆਂ ਨੇ, ਤਾਂ ਉਹਨਾਂ ਕੋਲ ਵੀ ਪ੍ਰੋਫਾਈਲ ਹੁੰਦੀ ਆ, ਤਾਂ ਇਹਨਾਂ ਕੋਲੇ ਵੀ ਪ੍ਰੋਫਾਈਲ ਹੋ ਜਾਂਦੀ ਹੈ ਬੰਦਿਆਂ ਦੀ। ਤਾਂ ਇਹ ਜਿਹੜੀਆਂ ਨੇ ਇਹ ਪ੍ਰੋਫਾਈਲ ਚੈੱਕ ਕਰਦੀਆਂ ਨੇ 600 ਪੈਰਾਮੀਟਰ ਤੇ ਅਲੱਗ-ਅਲੱਗ AI ਚਲਾ ਕੇ ਕਿ ਕੀ ਇਹ ਬੰਦੇ ਦੀ ਕਿੰਨੇ ਪਰਸੈਂਟ ਚਾਂਸ ਆ ਪੈਸੇ ਮੋੜਨ ਦੇ। ਤਾਂ ਕਰਕੇ ਇਹ ਉਹ ਜਿਹੜੇ ਪੈਸੇ ਬੰਦੇ ਜਿਹੜੇ ਨੇ ਉਹ ਜ਼ਿਆਦਾ ਚਾਂਸ ਹੁੰਦੇ ਉਹਨਾਂ ਨੂੰ ਲੋਨ ਪਾਸ ਕਰਦੇ, ਜਿੱਥੇ ਇਹਨਾਂ ਨੂੰ ਲੱਗਦਾ ਵੀ ਇਹਦੇ ਚਾਂਸ ਤਾਂ ਬਹੁਤ ਘੱਟ ਨੇ ਵਾਪਸ ਕਰਨ ਦੇ, ਮਾਰੂਗਾ, ਤਾਂ ਉਹਨੂੰ ਇਹ ਰਿਜੈਕਟ ਕਰ ਦਿੰਦੇ। ਤਾਂ ਦੂਸਰੇ ਨੰਬਰ ਤੇ ਇਹ ਜਿਹੜੇ ਪੈਸੇ ਲੈਂਦੇ ਆ, ਤਾਂ ਉਹਨਾਂ ਦੇ ਰਿਪੀਟਡ ਕਸਟਮਰ ਵੀ ਬਣ ਜਾਂਦੇ ਪੈਸੇ ਲੈਣ ਵਾਲੇ, ਜਿਹੜੇ ਵਾਰੀ-ਵਾਰੀ ਪੈਸੇ ਜਿਹੜੇ ਨੇ ਉਹ ਲੈਂਦੇ ਰਹਿੰਦੇ ਆ ਟਾਈਮ ਟੂ ਟਾਈਮ ਔਰ ਦਿੰਦੇ ਵੀ ਰਹਿੰਦੇ, ਤਾਂ ਉਹਨਾਂ ਦੀ ਪ੍ਰੋਫਾਈਲ ਸਟਰੋਂਗ ਹੁੰਦੀ ਹੈ, ਤਾਂ ਉਹਨਾਂ ਨੂੰ ਫਿਰ ਇਹ ਜ਼ਿਆਦਾ ਲੋਨ ਵੀ ਦੇ ਦਿੰਦੇ ਆ। ਤਾਂ ਕਿਉਂਕਿ ਜਿਹੜਾ ਬੰਦਾ ਰੈਗੂਲਰਲੀ ਪੈਸੇ ਦੇ ਕੇ ਪੈਸੇ ਵਾਪਸ ਕਰ ਰਿਹਾ, ਤਾਂ ਉਹਦੇ ਚਾਂਸਸ ਉੱਥੋਂ ਪੈਸੇ ਲੈ ਕੇ ਭੱਜਣ ਦੇ ਘੱਟ ਹੁੰਦੇ। ਔਰ ਵੈਸੇ ਵੀ ਤੁਸੀਂ ਦੇਖੋ, ਇੱਕ ਹੋਰ ਗੱਲ ਤੁਹਾਨੂੰ ਦੱਸਦਾ, 97% ਜਿਹੜੇ ਲੋਨ ਹੁੰਦੇ ਆ, ਠੀਕ ਆ, ਉਹ ਇਹਨਾਂ P2P lending ਦੇ 1 ਲੱਖ ਤੋਂ ਘੱਟ ਦੀ ਅਮਾਉਂਟ ਹੁੰਦੀ ਹੈ, ਕਿਉਂਕਿ ਕਈ ਬੰਦੇ ਨੂੰ ਕਿਸੇ ਵੀ ਰੀਜ਼ਨ ਕਰਕੇ 10, 15, 20, 25 ਹਜ਼ਾਰ ਦੀ ਲੋੜ ਪੈ ਜਾਂਦੀ ਹੈ, ਤਾਂ ਉਹ ਓਨਾ ਕੁ ਲੋਨ ਬੈਂਕਾਂ ਵੀ ਨਹੀਂ ਦਿੰਦੀਆਂ ਇੰਨਾ ਕੋਈ ਛੋਟੀ ਰਕਮ, ਕਿਉਂਕਿ ਉਹਨਾਂ ਨੂੰ ਕੋਈ ਬੈਨੀਫਿਟ ਨਹੀਂ ਹੁੰਦਾ ਬੈਂਕਾਂ ਨੂੰ, ਹਨਾ। ਜਾਂ ਤਾਂ ਇਹ NBFC ਵਾਲੇ ਹੀ ਇੱਦਾਂ 10, 20, 50 ਹਜ਼ਾਰ ਜਾਂ 70, 80 ਹਜ਼ਾਰ ਦਾ ਲੋਨ ਪਾਸ ਕਰਦੇ ਆ ਇਹ P2P ਦੇ ਥਰੂ। ਇਹ ਛੋਟੇ ਲੋਨ ਲੈ ਕੇ ਬੰਦੇ ਪੈਸੇ ਭੱਜਣ ਵਾਲੇ ਬੰਦਿਆਂ ਦੀ ਜਿਹੜੀ ਗਿਣਤੀ ਉਹ ਬਹੁਤ ਘੱਟ ਹੁੰਦੀ ਹੈ, ਕਿਉਂਕਿ 10, 20 ਹਜ਼ਾਰ, 50 ਹਜ਼ਾਰ ਰੁਪਈਆ ਲੈ ਕੇ ਭੱਜਣ ਦਾ ਕੋਈ ਬੈਨੀਫਿਟ ਨਹੀਂ, ਤੁਹਾਡਾ ਸਿਬਲ ਵੀ ਖਰਾਬ ਹੋਊਗਾ, ਬਹੁਤ ਸਾਰੀਆਂ ਚੀਜ਼ਾਂ ਹੋਣਗੀਆਂ, ਹਨਾ। ਤਾਂ ਕਰਕੇ ਇਹਨਾਂ ਦੀ ਵਾਪਸ ਆਉਣ ਦੀ ਸੰਭਾਵਨਾ ਜਿਹੜੀ ਹੁੰਦੀ ਆ ਉਹ ਜ਼ਿਆਦਾ ਹੁੰਦੀ ਹੈ। ਸੋ ਇਹ ਸਾਰੀਆਂ ਗੱਲਾਂ P2P 'ਚ ਮੈਂ ਤੁਹਾਨੂੰ ਸਮਝਾਤੀਆਂ। ਹੁਣ ਮੰਨ ਲਓ ਤੁਹਾਡੇ 'ਚੋਂ ਕੋਈ ਬੰਦੇ ਨੇ P2P FD ਕਰਾਉਣੀ ਹੈ, ਤਾਂ ਮਿਨੀਮਮ ਉਹ 25,000 ਰੁਪਏ ਨਾਲ FD ਕਰਵਾ ਸਕਦਾ, ਮੈਕਸੀਮਮ ਉਹ ਜਿਹੜੀ FD ਹੈਗੀ ਆ ਉਹ ਕਰਵਾ ਸਕਦਾ ਜੀ 50 ਲੱਖ ਰੁਪਏ ਤੱਕ, ਠੀਕ ਹੈ। 10 ਲੱਖ ਤੋਂ ਉੱਪਰ ਤੁਹਾਡਾ CA certificate ਲੱਗੂਗਾ ਕਿ ਬਈ ਤੁਹਾਡੀ ਨੈਟਵਰਥ ਇੰਨੀ ਹੋਣੀ ਚਾਹੀਦੀ ਹੈ, ਇਹ ਉਹ। 10 ਲੱਖ ਤੱਕ ਤੁਸੀਂ ਨਾਰਮਲ FD ਕਰਾ ਸਕਦੇ ਹੋ ਬਿਨਾਂ ਕਿਸੇ ਵੀ ਹੋਰ ਐਕਸਟਰਾ ਕਾਗਜ਼ ਪੱਤਰ ਦੇ। ਨਵੇਂ ਬੰਦੇ ਨੂੰ ਜਿਹਨੂੰ ਇੱਕ ਵਾਰੀ ਦੇਖਣਾ ਵੀ ਕਿਵੇਂ ਹੈਗੀ ਹੈ, ਤਾਂ ਅਸੀਂ ਉਹਨੂੰ ਮਤਲਬ ਸੁਜੈਸਟ ਕਰਦੇ ਹਾਂ ਕਿ ਉਹ 80-85 ਹਜ਼ਾਰ ਰੁਪਏ ਨਾਲ ਇੱਕ ਵਾਰੀ FD ਕਰਾ ਕੇ ਦੇਖੇ, ਕਿਉਂਕਿ 80-85 ਹਜ਼ਾਰ ਨਾਲ ਜਦੋਂ ਤੁਹਾਨੂੰ ਪੈਸੇ ਵਾਪਸ ਆਉਣੇ ਸ਼ੁਰੂ ਹੋ ਜਾਂਦੇ ਤਾਂ ਤੁਸੀਂ ਉਹ ਜਿਹੜੇ ਵਾਪਸ ਆਏ ਪੈਸੇ ਉਹਨਾਂ ਤੇ ਫਿਰ FD ਕਰਾ ਦਿੰਦੇ ਹੋ, ਤਾਂ ਕਿ ਤੁਹਾਡੇ ਕੋਲ ਜਿਹੜਾ ਹੈਗਾ ਉਹ ਘੁੰਮਦਾ ਰਹੇ ਕੰਮ। ਤਾਂ ਇੱਕ 5 ਮਹੀਨੇ ਦਾ ਪੀਰੀਅਡ ਹੁੰਦਾ ਕਿ 5 ਮਹੀਨੇ ਤੱਕ ਦੀ ਤੁਸੀਂ FD ਕਰਾ ਸਕਦੇ ਹੋ, ਇੱਕ ਤੁਸੀਂ 7 ਮਹੀਨੇ ਤੱਕ ਕਰਾ ਸਕਦੇ ਹੋ। ਤੇ ਜੇ 5 ਮਹੀਨੇ ਦੀ ਕਰਾਈ ਹੈ ਤਾਂ ਤੁਹਾਡੇ ਤੋਂ FD ਜਿੱਦਣ ਅਕਾਊਂਟ 'ਚੋਂ ਪੈਸੇ ਕੱਟੇ ਗਏ, 5 ਮਹੀਨਿਆਂ ਦੇ ਵਿੱਚ ਵੀ ਤੁਹਾਡਾ ਸਾਰਾ ਪੈਸਾ ਵਾਪਸ ਆ ਜਾਊਗਾ। ਜੇ 15% ਇੰਟਰਸਟ ਮਿਲ ਰਿਹਾ ਤਾਂ ਇਹ 5 ਮਹੀਨਿਆਂ 'ਚ 15 ਨਹੀਂ ਮਿਲੂਗਾ, ਇਹ ਸਾਲ ਦਾ 15 ਹੁੰਦਾ। ਤਾਂ 5 ਮਹੀਨਿਆਂ 'ਚ ਤੁਹਾਨੂੰ ਜਿਹੜਾ ਹੈਗਾ ਉਹ 7-8% ਨੈਟ ਮਿਲੂ, ਮਤਲਬ 15% ਡਿਵਾਈਡਡ ਬਾਈ 12 ਕਰ ਲਓ, ਠੀਕ ਹੈ, ਔਰ ਫਿਰ ਉਹਨੂੰ ਤੁਸੀਂ ਗੁਣਾ ਕਰ ਲਓ 5 ਨਾਲ, ਉਨਾ ਹੀ ਪਰਸੈਂਟ ਇੰਟਰਸਟ ਤੇ ਤੁਹਾਡੇ ਪੈਸੇ ਲੱਗ ਜਾਣਗੇ, ਠੀਕ ਹੈ ਜੀ। ਜੇ ਤੁਸੀਂ 7 ਮਹੀਨੇ ਦੀ ਕਰਾ ਰਹੇ ਹੋ ਤਾਂ 7 ਮਹੀਨੇ ਦੇ ਹਿਸਾਬ ਨਾਲ ਹੋ ਜਾਣਗੇ। ਜਦੋਂ ਤੁਹਾਡੇ 5 ਮਹੀਨੇ ਪੂਰੇ ਹੋ ਗਏ ਤਾਂ ਤੁਸੀਂ ਦੁਬਾਰਾ ਫਿਰ FD ਕਰਾ ਸਕਦੇ ਹੋ। ਪਰ ਇਹਦੇ 'ਚ ਕੀ ਹੁੰਦਾ ਕਿ ਜਦੋਂ ਅਸੀਂ ਪੈਸੇ, ਮੰਨ ਲਓ ਕਿਸੇ ਨੇ ਲੱਖ ਰੁਪਏ ਦੀ FD ਕਰਾਈ ਤਾਂ ਉਹਦੇ ਪਹਿਲੇ ਮਹੀਨੇ 'ਚ ਹੀ 30,000 ਰੁਪਏ ਵਾਪਸ ਆ ਜਾਊਗਾ, ਕੁਛ EMIਆਂ ਦੇ ਥਰੂ, ਕੁਛ ਉਹਦੇ ਇੰਟਰਸਟ, ਸਾਰਾ ਕੁਝ ਮਿਲਾ ਕੇ। ਤਾਂ ਸਾਡਾ ਸਿਰਫ ਉਹਨਾਂ ਕੋਲੇ ਹੁਣ 30,000 ਵਾਪਸ ਆਇਆ ਨਾ, 70 ਵਾਪਸ ਉਹਨਾਂ ਕੋਲੇ ਰਹਿ ਗਿਆ। ਤਾਂ ਇਹ 30,000 ਨੂੰ ਅਸੀਂ ਦੁਬਾਰਾ ਫਿਰ FD ਕਰਾ ਸਕਦੇ ਹਾਂ। ਤਾਂ ਮਤਲਬ ਅਗਲੇ ਮਹੀਨੇ ਫਿਰ ਸਾਡਾ 30 ਆ ਜਾਊਗਾ ਔਰ ਇਸ 30 ਚੋਂ ਫਿਰ 3000 ਵਾਪਸ ਆ ਜਾਊ, 33,000 ਦੀ ਫਿਰ ਅਸੀਂ ਅਗਲੇ ਮਹੀਨੇ FD ਕਰਾ ਸਕਦੇ। ਇਸ ਤਰੀਕੇ ਨਾਲ ਅਸੀਂ 18 ਤੋਂ ਲੈ ਕੇ 19% ਤੱਕ ਇੰਟਰਸਟ ਸਾਨੂੰ ਮਿਲ ਜਾਊਗਾ। ਇਹ ਸਾਰੀ ਗੇਮ P2P FD ਦੀ ਹੈ। ਜੇ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਹ ਵਾਲੇ ਨੰਬਰ ਤੇ WhatsApp ਮੈਨੂੰ ਮੈਸੇਜ ਕਰ ਦਿਓ ਕਿ ਜੇ ਤੁਸੀਂ ਕਹਿੰਦੇ ਹੋ ਕਿ ਤੁਹਾਨੂੰ ਮੇਰੀ ਹੈਲਪ ਚਾਹੀਦੀ ਹੈ FD ਕਰਾਉਣ 'ਚ, ਤਾਂ ਫਿਰ ਮੈਂ ਤੁਹਾਨੂੰ ਹੈਲਪ ਕਰ ਦੂੰਗਾ। ਮੈਂ ਤੁਹਾਨੂੰ ਇੱਕ ਲਿੰਕ ਦੇ ਦੂੰਗਾ, ਉਹਦੇ ਤੇ ਰਜਿਸਟਰ ਕਰਾ ਕੇ ਅੱਗੇ ਦੀ ਅੱਗੇ ਤੁਸੀਂ ਆਪਣੇ ਆਪ ਹੀ ਸਭ ਕੁਝ ਕਰਨਾ, ਫਿਰ ਤੁਹਾਡੇ ਪੈਸੇ ਵੀ ਕੱਟੇ ਜਾਣਗੇ, ਤੁਹਾਡਾ ਆਪਣੇ ਆਪ ਪਲਾਨ ਐਕਟੀਵੇਟ ਹੋ ਜਾਊਗਾ। 5 ਮਹੀਨਿਆਂ 'ਚ ਤੁਹਾਨੂੰ ਐਕਸਪੀਰੀਅੰਸ ਹੋ ਜਾਊਗਾ ਕਿੱਦਾਂ ਇਹ ਕੰਮ ਕਰਦੇ, ਕਿੱਦਾਂ ਤੁਹਾਡੇ ਅਕਾਊਂਟ 'ਚੋਂ ਪੈਸੇ ਕੱਟੇ ਗਏ, ਕਿਵੇਂ ਵਾਪਸ ਆ ਰਹੇ, ਕਿੰਨਾ ਇੰਟਰਸਟ ਮਿਲਿਆ, ਸਭ ਕੁਝ ਕਲੀਅਰ ਹੋ ਜਾਊਗਾ। ਉਸ ਤੋਂ ਬਾਅਦ ਫਿਰ ਤੁਸੀਂ ਇਹਨੂੰ ਆਪਣੇ ਆਪ ਜ਼ਿਆਦਾ ਤੋਂ ਜ਼ਿਆਦਾ ਜਾਂ ਘੱਟ ਤੋਂ ਘੱਟ ਜਿੰਨੀ ਵੀ ਰਕਮ ਨਾਲ ਤੁਸੀਂ ਕਰਾਉਣਾ ਚਾਹੁੰਦੇ ਹੋ। ਤਾਂ ਇਹਦਾ ਬੈਨੀਫਿਟ FD ਦਾ ਇਹ ਹੁੰਦਾ ਕਿ 14% ਮੰਨ ਲਓ ਮਿਲ ਰਹੀ ਹੈ ਆਪਾਂ ਨੂੰ, ਹਨਾ, ਲੱਖ ਰੁਪਏ ਦੀ ਹੈ ਤਾਂ ਸਾਲ ਦਾ ਆਪਾਂ ਨੂੰ 14,000 ਰੁਪਏ ਜੁੜਨਾ। ਤੇ ਜੇ ਆਪਾਂ 10 ਲੱਖ ਰੁਪਏ ਦੀ FD ਕਰਾਉਂਦੇ ਹਾਂ ਤਾਂ ਆਪਾਂ ਨੂੰ 1,40,000 ਰੁਪਏ ਜੁੜਨਾ। ਤਾਂ ਅਸੀਂ ਕੀ ਕਰ ਸਕਦੇ ਹਾਂ, 60-70 ਹਜ਼ਾਰ ਰੁਪਈਆ ਅਸੀਂ ਖਰਚ ਸਕਦੇ ਹਾਂ 5000 ਰੁਪਈਆ ਪਰ ਮੰਥ ਦੇ ਹਿਸਾਬ ਨਾਲ, ਔਰ 60-70 ਹਜ਼ਾਰ ਰੁਪਈਆ ਸਾਡਾ 1 ਲੱਖ 'ਚ ਜਿਹੜਾ ਹੈਗਾ 10 ਲੱਖ 'ਚ ਐਡ ਵੀ ਹੋਈ ਜਾਊਗਾ, ਤਾਂ ਕਿ ਕੰਪਾਊਂਡ ਤਾਂ SWP ਵਾਂਗੂ। ਬਾਕੀ ਇਹ ਮਾਰਕੀਟ ਨਾਲ ਇਹਦਾ ਕੋਈ ਲੈਣਾ ਦੇਣਾ ਨਹੀਂ ਇਸ ਪ੍ਰੋਡਕਟ ਦਾ ਕਿ ਮਾਰਕੀਟ ਉੱਪਰ ਜਾਂਦੀ ਹੈ, ਇਹਦੀ ਰਿਟਰਨ ਤੇ ਨਾ ਫਰਕ ਪੈਂਦਾ, ਨੈਗੇਟਿਵ ਨਾ ਪੋਜ਼ਿਟਿਵ ਨਾ ਥੱਲੇ ਡਿੱਗਣ ਨਾਲ।
ਤਾਂ ਇੱਕ ਇਹੋ ਜਿਹਾ ਪ੍ਰੋਡਕਟ ਆ ਜਿਹਦੇ ਸਾਡਾ ਪੈਸਾ ਡਾਈਵਰਸੀਫਾਈ ਹੋ ਜਾਂਦਾ। ਮੈਂ ਕਿਸੇ ਨੂੰ ਐ ਨਹੀਂ ਕਹਿੰਦਾ ਕਿ ਤੁਸੀਂ ਸਾਰੇ ਪੈਸਿਆਂ ਦੀ ਐਫਡੀ ਕਰਾਓ, ਸਿਰਫ ਇਹਨੂੰ ਥੋੜ੍ਹੇ ਜਿਹੇ ਪੈਸਿਆਂ ਨਾਲ ਇੱਕ ਵਾਰੀ ਚੈੱਕ ਕਰਕੇ ਦੇਖ ਲਓ, ਜੇ ਚੀਜ਼ਾਂ ਸਮਝ ਆਉਂਦੀਆਂ ਤਾਂ ਅੱਗੇ ਆਪਾਂ ਇਸ ਤੇ ਕੰਮ ਕਰ ਸਕਦੇ ਹਾਂ। ਨੰਬਰ ਤੁਹਾਡੇ ਕੋਲੇ ਹੈਗਾ, ਤੁਹਾਨੂੰ ਡਿਟੇਲ ਮੈਂ ਦੇਤੀ ਹੈ। ਕੋਈ ਕੁਐਸਚਨ ਤਾਂ ਤੁਸੀਂ ਮੈਨੂੰ ਪੁੱਛ ਲਿਓ ਜੀ, ਔਰ ਆਪਾਂ ਨੈਕਸਟ ਵੀਡੀਓ 'ਚ ਮਿਲਦੇ ਹਾਂ। Thank you.